ਅਨਾਜਾਤੀਆ ਪਾਰਟੀ ਮੇਂ ਜੁਆਇਨ ਕਰਤਾ ਜੱਤੇ ਤੋ ਹਮਾਰੀ ਤਰਫ ਸੇ ਵੈਲਕਮ ਤੋ ਫਿਰ ਪਹਿਲੇ ਖਲਾਸ ਕਿਉਂ ਗਈ ਸੀ ਔਰ ਗੱਲ ਵਿੱਚ ਹੋਇਆ ਕਿ ਤਾ ਹੁਣ ਕਹਿੰਦੀ ਆ ਗੱਲਾ ਹੈ ਜੋ ਕੈਪਟਨ ਸਾਹਿਬ ਦਾ ਸਟੈਂਡ ਹੈ ਜਿੱਥੇ ਖੜੇ ਨੇ ਬੀਜੇਪੀ ਦੇ ਵਿੱਚ ਉੱਥੇ ਹੀ ਰਹਿਣਗੇ ਕੋਈ ਇਹਦੇ ਵਿੱਚ ਦੋ ਰਾਏ ਨਹੀਂ ਹੈ ਉਹ ਗੱਲਾਂਬਾਤ ਤੁਹਾਨੂੰ ਲੱਗਦਾ ਹੈ ਕਿ ਜਿਵੇਂ ਧਰਮ ਦੇ ਪਏ ਨੇ ਕਿ ਕਾਂਗਰਸ ਵਾਲੇ ਪਾਸੇ ਜਿਵੇਂ ਇਹ ਮੈਂ ਕਹਿਆ ਕਿ ਕਹਿ ਰਹੇ ਕਿ ਕੁਝ ਵੀ ਚੋਣਦੀ ਹੈ ਉਹ ਬੀਜੇਪੀ ਚੋਂਦੀ ਵੀ ਹੈ ਬੱਚੀ ਦਾ ਦੇਖੋ ਕਈ ਗੱਲਾਂ ਹੁੰਦੀਆਂ ਨੇ ਹਰ ਇੱਕ ਪਾਰਟੀ ਦੇ ਵਿੱਚ ਪਰ ਮੁੱਖ ਦੀ ਗੱਲ ਇਹ ਐ ਕਿ ਉਹ ਕਿਤੇ ਨਹੀਂ ਜਾ ਰਹੇ ਭਾਜਪੀ ਦੇ ਵਿੱਚ ਹੀ ਰਹਿਣਗੇ ਅੱਜ ਉਹਨਾਂ ਨੇ ਸਟੈਂਡ ਵੀ ਕਲੀਅਰ ਕਰ ਲਿਆ ਸੋ ਮੇਰੇ ਖਿਆਲ ਚ ਇਹਦੇ ਉੱਤੇ ਹੋਰ ਕੋਈ ਚਰਚਾ ਕਰਨ ਦੀ ਜ਼ਰੂਰਤ ਨਹੀਂ ਨਹੀਂ ਬਿਲਕੁਲ ਨਹੀਂ ਮਨ ਸ਼ਰੀਰ ਹੁੰਦਾ ਤਾਂ ਉੱਧਰ ਹੀ ਹੁੰਦੇ ਮਨ ਸ਼ਰੀਰ ਇੱਧਰ ਐ ਪੂਰਾ ਫੈਮਿਲੀ ਇੱਧਰ ਐ ਨਵਜੋਤ ਸਿੰਘ ਸਿੱਧੂ ਵਾਲਾ ਜਿਹਦਾ ਮਸਲਾ ਚੱਲ ਰਿਹਾ ਜੀ ਨਵਜੋਤ ਕੌਰ ਸਿੱਧੂ ਨੇ ਚੱਕਿਆਗਾ ਉਸ ਦੇ ਬਾਰੇ ਦੇ ਵਿੱਚ ਤੁਹਾਡੀ ਕੀ ਟਿੱਪਣੀ ਰੋਗੇ ਉਹਦੇ ਵਿੱਚ ਮੈਂ ਕੋਈ ਟਿੱਪਣੀ ਨਹੀਂ ਕਹਿਣੀ ਕਿਉਂਕਿ ਉਹ ਉਹਦੀਆਂ ਅਲਿਗੇਸ਼ਨਸ ਨੇ ਜੇ ਅਲਿਗੇਸ਼ਨ ਉਹ ਕਰ ਰਹੀ ਹੈ ਤੇ ਉਹਦਾ ਪ੍ਰੂਫ ਲਿਆ ਕੇ ਤੁਹਾਡੇ ਅੱਗੇ ਦਿਖਾ ਦੇ ਔਰ ਫਿਰ ਉਸ ਤੋਂ ਅੱਗੇ ਦੋਨੋਂ ਪਾਰਟੀ ਜਿਹੜੀ ਪਾਰਟੀ ਹੈਗੀ ਉਹ ਆਪੇ ਉਹਨਾਂ ਤੇ ਐਕਸ਼ਨ ਲੈ ਹੀ ਲੇਤਾ ਉਹਨਾਂ ਨੇ ਮੈਡਮ ਤੁਸੀਂ ਇਹ ਮੰਨਦੇ ਹੋ ਕਿ ਕਾਂਗਰਸ ਨੂੰ ਗਲਤੀ ਦਾ احساس ਹੋਇਆ ਜੀ ਕੈਪਟਨ ਅਮਰਜੀਤ ਸਿੰਘ ਨੂੰ ਬਾਤ ਕੋਈ ਬਾਤ ਮੁੱਖਾਂ ਨੂੰ ਨਹੀਂ ਨਿਕਲ ਕੇ ਆਏ ਜੀ ਉਸ ਕਾਂਗਰਸ ਵਿੱਚ ਵੇਖਣ ਨੂੰ ਮਿਲੇ ਆ ਬਾਕੀ ਸਾਰੇ ਪ੍ਰਧਾਨਾਂ ਦੇ ਸੁਰ ਜਿਹੜੇ ਨੇ ਉਹ ਸ਼ਾਂਤ ਹੋ ਗਏ ਨੇ ਕਿਵੇਂ ਦੇਖ ਰਹੇ ਹੋ ਦੇਖੋ ਜੋ ਪਾਰਟੀ ਕਰਦੀ ਹੈ ਸੋਚ ਸਮਝ ਕੇ ਕਰਦੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਜੀ ਸੀਜ਼ਨਡ ਪੋਲੀਟੀਸ਼ੀਅਨ ਸੀਜ਼ਨਡ ਬੰਦੇ ਨੇ ਜੋ ਉਹਨਾਂ ਨੇ ਡਿਸੀਜਨ ਲਿੱਤਾ ਔਰ ਪੂਰੇ ਪਰਿਵਾਰ ਨੇ ਡਿਸੀਜਨ ਲਿੱਤਾ ਕਿ ਅਸੀਂ ਬੀਜੇਪੀ ਦੇ ਵਿੱਚ ਜਾਣਾ ਹੈ ਪੰਜਾਬ ਤੋਂ ਸੋਚ ਕੇ ਕਿ ਪੰਜਾਬ ਦਾ ਫਾਇਦਾ ਹੀ ਤਾਂ ਹੋਊਗਾ ਕਿਉਂਕਿ ਬਹੁਤ ਬੁਰੀ ਹਾਲਤ ਦੇ ਵਿੱਚ ਹੈ ਕਿ ਸੈਂਟਰ ਦੇ ਨਾਲ ਉਹਨਾਂ ਦੀ ਮਦਦ ਤੇ ਨਾਲ ਔਰ ਅਸੀਂ ਆਪਣੇ ਪੰਜਾਬੀਆਂ ਲਈ ਕੀ ਕਰ ਸਕਦੇ ਹਾਂ ਇਹ ਡਿਸੀਜਨ ਲਿੱਤਾ ਡਿਸਿਸ਼ਨ ਸਟੈਂਡ ਹੈ ਔਰ ਇਹਦੇ ਉੱਤੇ ਕੁਝ ਹੋਰ ਮੈਂ ਕਹਿਣਾ ਚਾਹੁੰਦਾ ਸਰਪੱਤ ਜੀ ਕਿੰਨੀ ਵਾਰ ਕਹਿ ਲਿਆ ਜੀ ਆ ਅਕਾਲੀ ਦਲ ਤੇ ਇਹਦਾ ਬੀਜਪੀ ਦਾ ਅਲਾਈਅንስ ਨੂੰ ਲੈ ਕੇ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਜਿਵੇਂ ਕਿ ਉੱਪਰ ਸੁਣਵਾਈ ਹੁਣ ਨਹੀਂ ਹੋਏਗੀ ਇਹ ਜਿਹੜੇ ਕੈਪਟਨ ਸਾਹਿਬ ਨੇ ਆਪਣਾ ਪੱਖ ਦਿੱਤਾ ਔਰ ਜ਼ਰੂਰ ਸੁਣਨਗੇ ਕਿਉਂਕਿ ਉਹਨਾਂ ਨੂੰ ਕੈਪਟਨ ਸਾਹਿਬ ਦੇ ਉੱਤੇ ਭਰੋਸਾ ਹੈਗਾ ਔਰ ਇਹ ਜਿਹੜੀ ਨਹੀਂ ਇਹ ਜਿਹੜੀ ਗੱਲ ਹੈ ਇਹ ਇੱਕਦਮ ਥੋੜੀ ਹੁੰਦੀ ਹੈ ਇਹ ਗੱਲ ਜਿਹੜੇ ਸੀਨੀਅਰ ਮੈਂਬਰ ਸਾਡੇ ਪਰਦਾਨ ਸਾਹਿਬ বিজেপি ਦੇ ਨੈਸ਼ਨਲ ਪ੍ਰਧਾਨ ਨੈਸ਼ਨਲ ਐਗਜ਼ੀਕਟਿਵ ਮੋਦੀ ਜੀ ਹੋਮ ਮਿਨਿਸਟਰ ਸਾਰੇ ਇਕੱਠੇ ਹੋ ਕੇ ਇਹ ਡਿਸੀਜਨ ਲੈਣਗੇ ਕੈਪਟਨ ਸਾਹਿਬ ਦਾ ਡਿਸੀਜਨ ਨਹੀਂ ਹੈ ਕੈਪਟਨ ਸਾਹਿਬ ਦਾ ਸੁਝਾਓ ਹੈਗਾ ਪੰਜਾਬ ਦੀ ਬਿਹਤਰੀ ਲਈ ਪਾਰਟੀ ਦੀ ਬਿਹਤਰੀ ਲਈ ਪਰ ਇਹ ਸਾਰਾ ਕੁਝ ਮੌਕੇ ਦੇ ਉੱਤੇ ਦੇਖ ਕੇ ਸਮਝ ਕੇ ਮੋਦੀ ਜੀ ਔਰ ਪੂਰੀ বিজেপি ਦੀ ਟੀਮ ਜਿਹੜੀ ਉੱਪਰ ਹੈ ਉਹ ਡਿਸੀਜਨ ਲਊਗੀ ਸੁਖਵੀਰ ਬਾਦਲ ਔਰ ਜਿਹੜੇ ਹੋਰ ਅਕਾਲੀ ਦਲ ਹੈਗੇ ਨੇ ਉਹਨਾਂ ਦੇ ਨਾਲ ਕੈਪਟਨ ਮਿੰਦਰ ਸਿੰਘ ਜਿਹੜਾ ਵੀ ਗੱਲ ਪਿਆ ਨਾ ਉਹਦੇ ਬਿਪਾਰਿਸਮ ਕੋ ਬਿਆਨ ਹੈ ਕਹਿੰਦੇ ਪਹਿਲੇ ਵਿਚਾਰ ਇੱਕ ਹੋਣੇ ਚਾਹੀਦੇ ਲੱਗਦਾ ਕਿ ਵਿਚਾਰ ਹੈ ਜੇ ਅਟਾ ਅਟਾ ਦੋਨਾਂ ਪਾਰਟੀਆਂ ਦੇ ਵਿਚਾਰ ਹੋਣੇ ਚਾਹੀਦੇ ਪਰ ਹਰ ਇੱਕ ਪਾਰਟੀ ਦਾ ਵਿਚਾਰ ਆਲਵੇਸ ਅਲੱਗ ਹੁੰਦਾ ਹੈ ਹਰ ਇੱਕ ਪਾਰਟੀ ਦੀ ਆਪਣੀ ਆਈਡੈਂਟੀ ਹੁੰਦੀ ਹੈ ਇਹ ਹੈ ਕਿ ਜੇ ਕੋਈ ਕਾਮਨ ਗੋਲ ਹੋਏ ਤਾਂ ਫਿਰ ਤੁਸੀਂ ਇੱਕ ਦੂਜੇ ਨਾਲ ਸਮਝੌਤਾ ਕਰਕੇ ਉਸ ਦੇ ਉੱਤੇ ਪਹੁੰਚ ਸਕਦੇ ਹੋ ਉਹੀ ਗੱਲ ਹੋਏਗੀ ਠੀਕ ਹੈ ਜੀ